ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ ਔਰ ਆਮ ਲੋਕਾਂ ਦੇ ਇੱਥੇ ਕੰਮ ਕੀਤੇ ਜਾਣਗੇ। ਅੱਜ ਵੈਂਡਰ ਮਾਰਕੀਟ ਅਲਾਟ ਕੀਤੀ ਜਾ ਰਹੀ ਹੈ, ਕਿਉਂਕਿ ਜੇ ਮਾਰਕੀਟ ਵਿੱਚ ਰੇਹੜੀਆਂ ਲੱਗਦੀਆਂ ਸੀ, ਕਦੇ ਮਿਊਨਿਸਪੈਲਿਟੀ ਵਾਲੇ ਪਹੁੰਚ ਜਾਂਦੇ ਸੀ, ਕਦੇ ਪੁਲਿਸ ਪਹੁੰਚ ਜਾਂਦੀ ਸੀ, ਮੀਂਹ ਹਨੇਰੀ 'ਚ ਲੋਕ ਪਰੇਸ਼ਾਨ ਹੁੰਦੇ ਸੀ, ਉਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਸੀ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਇੱਕ ਵੈਂਡਰ ਮਾਰਕੀਟ ਬਣਾ ਕੇ ਦੇਵਾਂਗੇ। ਅੱਜ ਉਹੀ ਮਾਰਕੀਟ ਦੀ ਅਲਾਟਮੈਂਟ ਹੋ ਰਹੀ ਹੈ। ਕੱਲ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਰੇਹੜੀ ਨਹੀਂ ਦਿਖੇਗੀ। ਪੁਲਿਸ ਦੀ ਖਾਸ ਤੌਰ ਡਿਊਟੀ ਹੋਊਗੀ, ਮਿਊਨਿਸਪੈਲਿਟੀ ਦੀ ਡਿਊਟੀ ਹੋਊਗੀ ਕਿ ਰੇਹੜੀਆਂ ਨੂੰ ਇੱਥੇ ਪਹੁੰਚਾਇਆ ਜਾਵੇ, ਬਾਜ਼ਾਰ 'ਚ ਕੋਈ ਰੇਹੜੀ ਨਾ ਲੱਗੇ। ਔਰ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਹੜੇ ਦੁਕਾਨਾਂ ਦੇ ਬਾਹਰ ਰੇਹੜੀਆਂ ਲਵਾ ਲੈਂਦੇ ਨੇ, ਉਹ ਵੀ ਬਿਲਕੁਲ ਬੰਦ ਕਰ ਦਿਓ। ਜਿਹੜੇ ਐਕਚੁਅਲ ਰੇਹੜੀ ਵਾਲੇ ਆ, ਜਿਹੜੇ ਰੇਹੜੀ ਤੋਂ ਗੁਜ਼ਾਰਾ ਕਰਦੇ ਆ, ਅਸੀਂ ਉਹਨਾਂ ਲਈ ਇਹ ਮਾਰਕੀਟ ਬਣਾਈ ਹੈ, ਨਾ ਕਿ ਮੈਂ ਪੰਜ ਰੇਹੜੀਆਂ ਲਵਾਤੀਆਂ, ਤੁਸੀਂ ਦਸ ਰੇਹੜੀਆਂ ਲਵਾਤੀਆਂ, ਉਹਨਾਂ ਲਈ ਨਹੀਂ ਹੈ। ਅੱਜ ਉਹ ਦਿਨ ਆਇਆ ਜੋ ਕਿ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ ਔਰ ਆਮ ਲੋਕਾਂ ਦੇ ਇੱਥੇ ਕੰਮ ਕੀਤੇ ਜਾਣਗੇ। ਅੱਜ ਵੈਂਡਰ ਮਾਰਕੀਟ ਅਲਾਟ ਕੀਤੀ ਜਾ ਰਹੀ ਹੈ, ਕਿਉਂਕਿ ਜੇ ਮਾਰਕੀਟ ਵਿੱਚ ਰੇਹੜੀਆਂ ਲੱਗਦੀਆਂ ਸੀ, ਕਦੇ ਮਿਊਨਿਸਪੈਲਿਟੀ ਵਾਲੇ ਪਹੁੰਚ ਜਾਂਦੇ ਸੀ, ਕਦੇ ਪੁਲਿਸ ਪਹੁੰਚ ਜਾਂਦੀ ਸੀ, ਮੀਂਹ ਹਨੇਰੀ 'ਚ ਲੋਕ ਪਰੇਸ਼ਾਨ ਹੁੰਦੇ ਸੀ, ਉਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਸੀ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਇੱਕ ਵੈਂਡਰ ਮਾਰਕੀਟ ਬਣਾ ਕੇ ਦੇਵਾਂਗੇ। ਅੱਜ ਉਹੀ ਮਾਰਕੀਟ ਦੀ ਅਲਾਟਮੈਂਟ ਹੋ ਰਹੀ ਹੈ। ਪ੍ਰੋਪਰ ਢੰਗ ਨਾਲ ਇੱਕ ਮਟਕੀ ਵਿੱਚ ਪਰਚੀਆਂ ਪਾਈਆਂ, ਜਿਹਦੀ ਪਰਚੀ ਨਿਕਲ ਰਹੀ ਹੈ, ਹਰ ਬੰਦਾ, ਕੋਈ ਇੱਕ ਬੰਦਾ ਨਹੀਂ ਪਰਚੀ ਕੱਢ ਰਿਹਾ, ਸਾਰੇ ਇੱਕ ਇੱਕ ਪਰਚੀ ਕੱਢ ਰਹੇ ਨੇ। ਜਿਹਦੀ ਪਰਚੀ ਨਿਕਲ ਰਹੀ ਹੈ, ਉਹਨੂੰ ਦੁਕਾਨ ਆਪਣੀ ਰੇਹੜੀ ਦੀ ਜਗ੍ਹਾ ਅਲਾਟ ਕੀਤੀ ਜਾਊਗੀ। ਔਰ ਮੈਂ ਅੱਜ ਇੱਕ ਬੇਨਤੀ ਹੋਰ ਕਰਦੀ ਹਾਂ ਕਿ ਅੱਜ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਵੀ ਰੇਹੜੀ ਨਹੀਂ ਦਿਖੇਗੀ। ਕੱਲ ਤੋਂ, ਕੱਲ ਇਹਨਾਂ ਨੇ ਇੱਥੇ ਸੈਟਿੰਗ ਕਰਨੀ ਹੈ, ਕੱਲ ਤੋਂ ਬਾਅਦ ਬਾਜ਼ਾਰ ਵਿੱਚ ਕੋਈ ਰੇਹੜੀ ਨਹੀਂ ਦਿਖੇਗੀ। ਪੁਲਿਸ ਦੀ ਖਾਸ ਤੌਰ ਡਿਊਟੀ ਹੋਊਗੀ, ਮਿਊਨਿਸਪੈਲਿਟੀ ਦੀ ਡਿਊਟੀ ਹੋਊਗੀ ਕਿ ਰੇਹੜੀਆਂ ਨੂੰ ਇੱਥੇ ਪਹੁੰਚਾਇਆ ਜਾਵੇ, ਬਾਜ਼ਾਰ 'ਚ ਕੋਈ ਰੇਹੜੀ ਨਾ ਲੱਗੇ। ਔਰ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਹੜੇ ਦੁਕਾਨਾਂ ਦੇ ਬਾਹਰ ਰੇਹੜੀਆਂ ਲਵਾ ਲੈਂਦੇ ਨੇ, ਉਹ ਵੀ ਬਿਲਕੁਲ ਬੰਦ ਕਰ ਦਿਓ। ਰੇਹੜੀਆਂ ਇੱਥੇ ਹੀ ਲੱਗਣਗੀਆਂ, ਇਸ ਮਾਰਕੀਟ 'ਚ ਲੱਗਣਗੀਆਂ, ਤਾਂ ਕਿ ਮਾਰਕੀਟਾਂ ਖੁੱਲੀਆਂ ਹੋ ਜਾਣ। ਤੇ ਅੱਜ ਅਸੀਂ ਪ੍ਰੋਪਰ ਬਿਲਕੁਲ ਸਭ ਦੇ ਸਾਹਮਣੇ ਡਰਾਅ ਕੱਢ ਰਹੇ ਹਾਂ ਔਰ ਜਿਹੜਾ ਜਿਹੜਾ ਨੰਬਰ ਉਹਨਾਂ ਨੂੰ ਅਲਾਟ ਹੋ ਰਿਹਾ ਹੈ, ਮਿਊਨਿਸਪੈਲਿਟੀ ਵੱਲੋਂ ਉਹਨਾਂ ਨੂੰ ਇੱਕ ਸਰਟੀਫਿਕੇਟ ਮਿਲ ਰਿਹਾ ਹੈ ਔਰ ਕੱਲ ਨੂੰ ਆ ਕੇ ਆਪਦੀ ਰੇਹੜੀਆਂ ਲਾ
ਮੈਡਮ, ਕਿਸ ਤਰ੍ਹਾਂ ਮੈਡਮ ਤੁਸੀਂ ਰੱਖਿਆ ਹੋਇਆ?
ਦੇਖੋ, ਪਹਿਲਾਂ ਜੋ ਹੋਇਆ ਮੈਨੂੰ ਨਹੀਂ ਪਤਾ, ਪਰ ਮੈਂ ਹੁਣ ਇਹ ਗੱਲ ਜ਼ਰੂਰ ਕਹੂੰਗੀ ਕਿ ਜੇ ਕੋਈ ਆਪਦੀ ਰੇਹੜੀ ਵਾਲੀ ਜਗ੍ਹਾ ਵੇਚ ਕੇ ਜਾਊਗਾ, ਉਹਦੀ ਰੇਹੜੀ ਕੈਂਸਲ ਹੋ ਜੂਗੀ। ਜਿਹੜਾ ਕੋਈ ਖਰੀਦੂਗਾ, ਉਹਨਾਂ ਲਈ ਵੀ ਮੈਂ ਸਪੈਸ਼ਲ ਬੇਨਤੀ ਕਰਦੀ ਹਾਂ ਕਿ ਇੱਥੋਂ ਕਿਸੇ ਤੋਂ ਨਾ ਖਰੀਦਿਓ, ਫਿਰ ਕੈਂਸਲ ਹੋ ਜੂਗੀ ਉਹ ਰੇਹੜੀ, ਉਹਨੂੰ ਦੁਬਾਰਾ ਕਿਸੇ ਨੂੰ ਅਲਾਟ ਕਰਾਂਗੇ, ਫਿਰ ਤੁਸੀਂ ਸਾਡੇ ਕੋਲੇ ਆਓਗੇ ਜੀ ਅਸੀਂ ਤਾਂ ਪੈਸੇ ਲਾਤੇ। ਇਹ ਨਾ ਕਰਿਓ। ਇਹ ਉਹਨਾਂ ਰੇਹੜੀਆਂ ਵਾਲਿਆਂ ਲਈ ਜਿਹਨੂੰ ਅਲਾਟ ਹੋਊਗੀ, ਉਹੀ ਰੇਹੜੀ ਵਾਲਾ ਇੱਥੇ ਰੇਹੜੀ ਲਾਊ।
ਦੋ ਸੌ ਚੌਂਤੀ
ਕਰ ਰਹੇ ਹਾਂ। ਜਿਹੜੀ ਪਹਿਲਾਂ ਜਿਹੜੀ ਮਿਊਨਿਸਪੈਲਿਟੀ ਨੇ ਸਰਵੇ ਕਰਕੇ ਜਿੰਨੀਆਂ ਇੱਕ ਸੌ ਤੀਹ ਦੇ ਕਰੀਬ ਰੇਹੜੀਆਂ ਵਾਲਿਆਂ ਨੂੰ ਅੱਜ ਅਲਾਟਮੈਂਟ ਹੋ ਰਹੀ ਹੈ, ਜਿਹੜੇ ਐਕਚੁਅਲ ਰੇਹੜੀ ਵਾਲੇ ਆ, ਜਿਹੜੇ ਰੇਹੜੀ ਤੋਂ ਗੁਜ਼ਾਰਾ ਕਰਦੇ ਆ, ਅਸੀਂ ਉਹਨਾਂ ਲਈ ਇਹ ਮਾਰਕੀਟ ਬਣਾਈ ਹੈ, ਨਾ ਕਿ ਮੈਂ ਪੰਜ ਰੇਹੜੀਆਂ ਲਵਾਤੀਆਂ, ਤੁਸੀਂ ਦਸ ਰੇਹੜੀਆਂ ਲਵਾਤੀਆਂ, ਉਹਨਾਂ ਲਈ ਨਹੀਂ ਹੈ। ਐਕਚੁਅਲ ਜਿਹੜੇ ਰੇਹੜੀਆਂ ਤੋਂ ਗੁਜ਼ਾਰਾ ਕਰਦੇ ਆ, ਉਹਨਾਂ ਲੋਕਾਂ ਲਈ ਮਾਰਕੀਟ।
ਮੈਡਮ, ਇਹ ਸਿਸਟਮ ਕਿਵੇਂ ਹੋਏਗਾ? ਕਿਵੇਂ ਤੁਸੀਂ ਉਰੇ ਅਲਾਟਮੈਂਟ ਕਰ ਰਹੇ ਹੋ, ਪਰਚੀਆਂ ਦੇ ਰਹੇ ਹੋ, ਕਿਸ ਤਰ੍ਹਾਂ ਉਹ ਰੇਹੜੀਆਂ ਖੜੀ ਕਰਨਗੇ, ਕਿਸ ਤਰ੍ਹਾਂ ਦਾ ਸਿਸਟਮ ਬਣਾ ਕੇ ਦੇ ਰਹੇ ਹੋ?
ਇਹਨਾਂ ਦੇ ਸਭ ਦੇ ਪਾਰਟੀਸ਼ਨ ਕਰਕੇ ਰੇਹੜੀ ਦੀ ਜਗ੍ਹਾ ਉੱਥੇ ਗਾਹਕ ਨੂੰ ਖੜਨ ਦੀ ਤੇ ਰੇਹੜੀ ਦੇ ਮਾਲਕ ਨੂੰ ਉੱਥੇ ਖੜਨ ਜੋਗੀ ਓਨੀ ਜਗ੍ਹਾ ਦੇ ਪਾਰਟੀਸ਼ਨ ਬਣਾਏ ਹੋਏ ਆ, ਉੱਥੇ ਉੱਥੇ ਆ ਕੇ ਉਹ ਆਪਦੀ ਆਪਣੀ ਰੇਹੜੀਆਂ ਲਾ ਲੈਣ।
ਤੇ ਰਾਤ ਨੂੰ ਮਤਲਬ ਇਹ ਲੈ ਜਾ ਕਰਨਗੇ ਜੀ ਆਪਣੀ?
ਮੈਡਮ, ਜਿਵੇਂ ਕਈਆਂ ਕਈਆਂ ਨੇ ਜਿਵੇਂ ਚਾਰ ਚਾਰ ਪੰਜ ਪੰਜ ਰੇਹੜੀਆਂ ਹੈਗੀਆਂ ਬਣਾਈ ਦੀਆਂ, ਉਹਨਾਂ ਨੂੰ ਇੱਕ ਮਿਲੂਗਾ, ਚਾਰ ਪੰਜ ਪੰਜ ਮਿਲੂ?
ਬਿਲਕੁਲ। ਦੇਖੋ, ਜਿਹੜੇ ਸਰਵੇ ਚ ਆਏ ਆ, ਜਿਹੜੀ ਮਾਰਕੀਟ ਮਿਊਨਿਸਪੈਲਿਟੀ ਨੇ ਤੇ ਸਾਡੀ ਟੀਮ ਨੇ ਵੀ ਸਰਵੇ ਕੀਤਾ ਹੈ ਵੀ ਜਿਹੜਾ ਬੰਦਾ ਐਕਚੁਅਲ ਰੇਹੜੀ ਤੋਂ ਗੁਜ਼ਾਰਾ ਕਰ ਰਿਹਾ ਔਰ ਪੁਰਾਣਾ ਰੇਹੜੀ ਲਾ ਰਿਹਾ, ਉਹਨਾਂ ਨੂੰ ਸਾਰਿਆਂ ਨੂੰ ਰੇਹੜੀ ਦੀ ਜਗ੍ਹਾ ਮਿਲੇ।
ਟੋਟਲ ਕਿੰਨੀਆਂ ਰੇਹੜੀਆਂ ਜੀ?
ਇੱਕ ਸੌ ਤੀਹ ਰੇਹੜੀਆਂ ਦੀ ਅੱਜ ਜਗ੍ਹਾ ਅਲਾਟ ਕਰ ਰਹੇ ਹਾਂ।
ਦੋ ਸੌ ਨੌਂ ਦੇ ਵਿੱਚ ਦੋ ਸੌ ਚੌਂਤੀ ਬੂਥ ਅਲਾਟ ਹੋਏ ਸੀ, ਲਗਭਗ ਸਾਰੇ ਵਿਕ ਗਏ ਆ। ਇਹਦਾ ਵੀ ਉਹੀ ਕੰਮ ਹੋਏਗਾ ਜਾਂ?
ਬਿਲਕੁਲ ਨਹੀਂ ਜੀ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਮੀਡੀਆ ਵਾਲੇ ਭਰਾਵਾਂ ਨੂੰ ਕਿ ਜੇ ਕੋਈ ਆਪਦੀ ਰੇਹੜੀ ਦੀ ਜਗ੍ਹਾ ਵੇਚੂਗਾ ਤਾਂ ਉਹ ਜ਼ਿੰਮੇਵਾਰ ਹੈ, ਜਿਹੜਾ ਖਰੀਦੂਗਾ ਉਹ ਜ਼ਿੰਮੇਵਾਰ ਹੈ, ਉਹਦੀ ਰੇਹੜੀ ਦੀ ਜਗ੍ਹਾ ਕੈਂਸਲ ਹੋ ਕੇ ਦੂਜੇ ਨੂੰ ਦਿੱਤੀ ਜਾਊ।
ਮੈਡਮ, ਜਿਹੜੀ ਬੂਥ ਮਾਰਕੀਟ ਪਹਿਲਾਂ ਵਿਕ ਚੁੱਕੀ ਹੈ, ਉਹਦੇ ਬਾਰੇ ਤੁਸੀਂ ਕਾਰਵਾਈ ਕਰ ਰਹੇ ਹੋ?
ਉਹ ਚੈੱਕ ਹੋ ਰਹੀ ਹੈ। ਕਈ ਜਿਨ੍ਹਾਂ ਨੂੰ ਮਾਲਕਾਨਾ ਹੱਕ, ਜਿਹੜੇ ਪ੍ਰੋਪਰ ਅਸਲੀ ਮਾਲਕ ਹੈ, ਉਹ ਮੈਨੂੰ ਲੱਗਦਾ ਚੌਦਾਂ ਕੁ ਨਿਕਲੇ ਨੇ। ਹੁਣ ਮਿਊਨਿਸਪੈਲਿਟੀ ਚ ਮਤਾ ਪਾਸ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਚੌਦਾਂ ਨੂੰ ਮਾਲਕਾਨਾ ਹੱਕ ਦਿੱਤਾ ਜਾਊ।
ਮੈਡਮ, ਇੱਕ ਮਿੰਨੀ ਸੈਕਟਰੀਏਟ 'ਚ ਵੀ ਬੂਥ ਅਲਾਟ ਕੀਤੇ ਸੀਗੇ ਗਵਰਨਮੈਂਟ ਨੇ, ਉਹਨਾਂ ਵਿੱਚ ਬਹੁਤ ਸਾਰੇ ਕਿਰਾਏ ਪਰ ਦਿੱਤੇ ਆ, ਬਹੁਤ ਸਾਰੇ ਫੋਰਨ ਚਲੇ ਗਏ। ਤੁਸੀਂ ਛੇ ਮਹੀਨੇ ਪਹਿਲਾਂ ਵੀ ਕਿਹਾ ਸੀ ਵੀ ਕਾਰਵਾਈ ਹੋਏਗੀ ਤੇ ਕੋਈ ਕਾਰਵਾਈ ਨਹੀਂ।
ਮੈਂ ਉਹ ਐਸਡੀਐਮ ਸਾਹਿਬ ਨਾਲ ਗੱਲ ਕਰਦੀ ਹਾਂ, ਜਿਹੜੇ ਕਿ ਇੱਥੋਂ ਵੇਚ ਕੇ ਜਾਂ ਛੱਡ ਕੇ ਚਲੇ ਗਏ ਨੇ, ਉਹ ਬੂਥ ਜਿਹੜੇ ਹੋਰ ਇੱਛੁਕ ਨੇ, ਜਿਨ੍ਹਾਂ ਕੋਲੇ ਲਾਇਸੈਂਸ ਹੈ, ਉਹਨਾਂ ਨੂੰ ਅਲਾਟ ਕਰ ਦਿੱਤੇ ਜਾਣਗੇ।